ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ ਤੇ ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ ਗੁਰੂ ਸਾਹਿਬ ਜੀ। ਵਾਹਿਗੁਰੂ ਜੀ, ਆਪਾਂ ਕਦੇ ਵੀ ਕਿਸੇ ਨੂੰ ਕੌੜਾ ਨਾ ਬੋਲਿਆ ਕਰੀਏ। ਆਪਾਂ ਸੰਸਾਰ ਤੇ ਇੱਥੇ ਕੌੜਾ ਬੋਲਣ ਨਹੀਂ ਆਏ, ਨਾਮ ਜਪਣ ਸਾਰੇ ਆਏ। ਆਪਾਂ ਸਾਰੇ ਪਰਿਵਾਰਾਂ ਦੇ ਗੁਰੂ ਸਾਹਿਬ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਆਪਾਂ ਕਦੇ ਵੀ ਕਿਸੇ ਨਾਲ ਕੌੜਾ ਨਾ ਬੋਲਿਆ ਕਰੀਏ ਕਰੀਏ ਜੀ। ਵਾਹਿਗੁਰੂ ਜੀ, ਮਿੱਠਾ ਬੋਲਣ ਵਾਲੇ ਦੀਆਂ ਮਿਰਚਾਂ ਵੀ ਵਿਕ ਜਾਂਦੀਆਂ ਤੇ ਕੌੜਾ ਬੋਲਣ ਵਾਲੇ ਦਾ ਸ਼ਹਿਦ ਵੀ ਨਹੀਂ ਵਿਕਦਾ ਜੀ। ਇਸ ਤਰ੍ਹਾਂ ਆਪਾਂ ਕਦੇ ਵੀ ਕਿਸੇ ਨਾਲ ਕੌੜਾ ਨਾ ਬੋਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਠਾ ਬੋਲਣ ਵਾਲੇ ਜੀ ਸਭ ਨੂੰ ਮੋਹ ਲੈਂਦੇ, ਕੌੜਾ ਬੋਲਣ ਵਾਲੇ ਜੀ ਸਭ ਕੁਝ ਖੋ ਜਾਂਦੇ। ਮਿੱਠਾ ਬੋਲਣ ਵਾਲੇ ਜੀ ਸਭ ਨੂੰ ਮੋਹ ਲੈਂਦੇ, ਕੌੜਾ ਬੋਲਣ ਵਾਲੇ ਸਭ ਕੁਝ ਖੋ ਲੈਂਦੇ। ਕੌੜੀ ਚੀਜ਼ ਕੋ ਮੂੰਹ ਵਿੱਚ ਪੈ ਜੇ ਥੁੱਕ ਜਾਂਦੇ, ਮਿੱਠਾ ਬੋਲਣ ਵਾਲੇ ਜੀ ਸਭ ਨੂੰ ਲੁੱਟ ਜਾਂਦੇ। ਮਿੱਠਾ ਬੋਲਣ ਵਾਲੇ ਜੀ ਮਨ ਨੂੰ ਲੁੱਟ ਜਾਂਦੇ। ਦੁੱਖ ਸੁੱਖ ਭਾਵੇਂ ਆਵਣ ਕਦੇ ਵੀ ਡੋਲੀ ਨਾ, ਦੁਸ਼ਮਣ ਭਾਵੇਂ ਹੋਵੇ ਕੌੜਾ ਬੋਲੀ ਨਾ। ਦੁਸ਼ਮਣ ਭਾਵੇਂ ਹੋਵੇ ਕੌੜਾ ਬੋਲੀ ਨਾ। ਆ ਨੀ ਚੰਗਾ, ਉਹ ਨੀ ਚੰਗਾ ਕਹਿ ਜਾਂਦੇ, ਮਿੱਠਾ ਬੋਲਣ ਵਾਲੇ ਜੀ ਸਭ ਕੁਝ ਲੈ ਜਾਂਦੇ। ਮਿੱਠਾ ਬੋਲਣ ਵਾਲੇ ਜੀ ਸਭ ਕੁਝ ਲੈ ਜਾਂਦੇ। ਗੁੱਸੇ ਵੇਲੇ ਥੋੜਾ ਜਿਹਾ ਤੁਸੀਂ ਰੁਕ ਜਾਵੋ, ਗਲਤੀ ਹੋਵੇ ਥੋੜਾ ਜਿਹਾ ਤੁਸੀਂ ਝੁਕ ਜਾਵੋ। ਗੁੱਸੇ ਵੇਲੇ ਥੋੜਾ ਜਿਹਾ ਤੁਸੀਂ ਰੁਕ ਜਾਵੋ, ਗਲਤੀ ਵੇਲੇ ਥੋੜਾ ਜਿਹਾ ਤੁਸੀਂ ਝੁਕ ਜਾਵੋ। ਗੁੱਸੇ ਦੇ ਵਿੱਚ ਗਲਤ ਫੈਸਲੇ ਹੋ ਜਾਂਦੇ, ਕੌੜਾ ਬੋਲਣ ਵਾਲੇ ਸਭ ਕੁਝ ਖੋ ਜਾਂਦੇ। ਕੌੜਾ ਬੋਲਣ ਵਾਲੇ ਜੀ ਸਭ ਕੁਝ ਖੋ ਜਾਂਦੇ। ਮਿੱਠਾ ਬੋਲੋ ਸਤਿਗੁਰ ਆਪ ਸਿਖਾਇਆ ਜੀ, ਕੌੜਾ ਬੋਲਣ ਵਾਲਾ ਰਾਸ ਨਾ ਆਇਆ ਜੀ। ਮਿੱਠਾ ਬੋਲੋ ਸਤਿਗੁਰ ਆਪ ਸਿਖਾਇਆ ਜੀ, ਕੌੜਾ ਬੋਲਣ ਵਾਲਾ ਰਾਸ ਨਾ ਆਇਆ ਜੀ। ਫਲ ਨਾ ਲੱਦੇ ਕਿਵੇਂ ਨੇ ਬੂਟੇ ਝੁਕ ਜਾਂਦੇ, ਮਿੱਠਾ ਬੋਲਣ ਵਾਲੇ ਜੀ ਸਭ ਕੁਝ ਲੁੱਟ ਜਾਂਦੇ। ਮਿੱਠਾ ਬੋਲਣ ਵਾਲੇ ਜੀ ਸਭ ਕੁਝ ਲੁੱਟ ਲੈ ਜਾਂਦੇ। ਮਿੱਠਾ ਬੋਲਣ ਵਾਲੇ ਜੀ ਸਭ ਨੂੰ ਮੋਹ ਲੈਂਦੇ, ਕੌੜਾ ਬੋਲਣ ਵਾਲੇ ਜੀ ਸਭ ਕੁਝ ਖੋ ਲੈਂਦੇ।
ਵਾਹਿਗੁਰੂ ਜੀ, ਮੈਂ ਕੁਝ ਲਾਈਨਾਂ ਜੋੜ ਜੋੜ ਕੇ ਲਿਖੀਆਂ ਤੇ ਕੁਝ ਮੇਰੇ ਤੋਂ ਵੱਧ ਘੱਟ ਬੋਲਿਆ ਜਾਂਦਾ ਵਿੱਚ। ਤੇ ਵਾਹਿਗੁਰੂ ਜੀ ਆਪਾਂ ਨੂੰ ਸਾਰਿਆਂ ਨੂੰ ਪਰਮਾਤਮਾ ਸੁਮੱਤ ਬਖਸ਼ਣ ਜੀ। ਆਪਾਂ ਦੁਸ਼ਮਣ ਵੀ ਭਾਵੇਂ ਹੋਵੇ, ਕਦੇ ਕਿਸੇ ਨਾਲ ਕੌੜਾ ਨਾ ਬੋਲੀਏ ਜੀ। ਆਪਾਂ ਦੁਨੀਆ ਦੇ ਸੰਸਾਰ ਤੇ ਆਪਾਂ ਰੱਬ ਦਾ ਨਾਮ ਲੈਣ ਆਏ ਆ ਜੀ। ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।